ਅੱਜ ਡਾਕਟਰ ਕਰਤਾਰ ਸਿੰਘ ਜੀ ਸਿੱਧੂ ਅਤੇ ਉਹਨਾਂ ਦੇ ਧਰਮ ਸੁਪਤਨੀ ਸਵਰਗੀ ਬਲਜੀਤ ਕੌਰ ਜੀ ਸਿੱਧੂ, ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਬਹੁਤ ਹੀ ਖੁਸ਼ੀ ਦਾ ਮੌਕਾ ਕਿ ਉਹਨਾਂ ਦਾ ਪੋਤਰਾ ਮਨਿੰਦਰ ਸਿੱਧੂ, ਸੁਪੁੱਤਰ ਨਰਿੰਦਰ ਸਿੱਧੂ, ਭਾਜੀ ਪਰਮਜੀਤ ਸਿੰਘ ਜੀ ਸਿੱਧੂ ਅਤੇ ਰਾਣਾ ਸਿੱਧੂ ਉਹਨਾਂ ਦਾ ਭਤੀਜਾ, ਅੱਜ ਕੈਨੇਡਾ ਦੀ ਸਰਕਾਰ ਦੇ ਵਿੱਚ ਬਹੁਤ ਹੀ ਵੱਡੀ ਜ਼ਿੰਮੇਵਾਰੀ ਮਿਲੀ ਆ। ਇਹ ਜ਼ਿੰਮੇਵਾਰੀ ਮਿਲਣ ਦੇ ਨਾਲ ਸਾਡੇ ਪਿੰਡ ਵਿੱਚ ਬਹੁਤ ਹੀ ਖੁਸ਼ੀਆਂ ਦਾ ਮਾਹੌਲ ਹੈ। ਅੱਜ ਉਹਨਾਂ ਦੇ ਘਰ ਦੇ ਵਿੱਚ ਆ ਕੇ ਸਾਰਿਆਂ ਨੇ ਖੁਸ਼ੀ ਦੇ ਵਿੱਚ ਗਿੱਧਾ ਪਾਇਆ, ਭੰਗੜਾ ਪਾਇਆ ਅਤੇ ਸਾਡੇ ਇਲਾਕੇ ਦੇ ਲੋਕ ਜਿਹੜੇ ਆ, ਪਿੰਡ ਦੇ ਲੋਕ ਜਿਹੜੇ ਆ, ਪੂਰਾ ਸਿੱਧੂ ਪਰਿਵਾਰ, ਪੂਰਾ ਸਿੱਧੂ ਖਾਨਦਾਨ ਉਹ ਬਹੁਤ ਖੁਸ਼ ਆ। ਇਲਾਕੇ ਦੇ ਲੋਕ ਬਹੁਤ ਖੁਸ਼ ਆ, ਕਿਉਂਕਿ ਇਸ ਮਨਿੰਦਰ ਸਿੱਧੂ ਨੇ ਸਾਡੇ ਜਿੱਥੇ ਇਸ ਨਗਰ ਦਾ ਨਾਮ ਰੋਸ਼ਨ ਕੀਤਾ, ਉੱਥੇ ਇਲਾਕੇ ਦਾ ਨਾਮ ਰੋਸ਼ਨ ਕੀਤਾ, ਜਲੰਧਰ ਜ਼ਿਲ੍ਹੇ ਦਾ ਨਾਮ ਰੋਸ਼ਨ ਕਰਨ ਤੋਂ ਬਾਅਦ ਪੰਜਾਬ ਦਾ ਅਤੇ ਪੰਜਾਬੀਅਤ ਦਾ ਨਾਮ ਰੋਸ਼ਨ ਕੀਤਾ। ਅੱਜ ਇਸ ਵੱਡੀ ਉਪਲਬਧੀ ਵਾਸਤੇ ਅਸੀਂ ਸਾਰੇ ਸਿੱਧੂ ਪਰਿਵਾਰ ਨੂੰ ਜਿਹੜਾ ਉਹ ਮੁਬਾਰਕਬਾਦ ਦਿੰਦੇ ਹਾਂ ਅਤੇ ਆਸ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਇਹ ਟਰਮ ਆ, ਜਿਹੜਾ ਉਹਨਾਂ ਨੂੰ ਮੌਕਾ ਮਿਲਿਆ ਉੱਥੇ ਦੀ ਸਰਕਾਰ ਦੇ ਵਿੱਚ, ਜਿਹੜਾ ਉਹ ਟਰੇਡ ਮੰਤਰੀ ਬਣੇ ਆ, ਇੰਟਰਨੈਸ਼ਨਲ ਟਰੇਡ ਮੰਤਰੀ ਬਣੇ ਆ, ਉਹਨਾਂ ਨੂੰ ਜੋ ਮੌਕਾ ਮਿਲਿਆ ਉਹ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਬਾਖੂਬੀ ਨਿਭਾਉਣਗੇ ਅਤੇ ਅੱਗੇ ਵਾਸਤੇ ਜਿੱਥੇ ਜਿੱਥੇ ਉਹ ਕੈਨੇਡਾ ਸਰਕਾਰ ਦਾ ਫਾਇਦਾ ਕਰਨਗੇ, ਉੱਥੇ ਸਾਡੇ ਪੰਜਾਬ ਦੇ ਲੋਕਾਂ ਦਾ, ਭਾਰਤੀ ਲੋਕਾਂ ਦਾ ਵੀ ਉਹ ਵਪਾਰ ਦੇ ਵਿੱਚ ਫਾਇਦਾ ਕਰਨਗੇ।
ਇਹ ਪਹਿਲਾਂ ਵੀ ਮੰਤਰੀ ਰਹਿ ਚੁੱਕੇ ਉੱਥੇ ਕੈਨੇਡਾ ਦੇ ਵਿੱਚ?
ਇਹ ਤੀਜੀ ਵਾਰੀ ਇਸ ਵੇਲੇ ਸਰਕਾਰ ਦੇ ਵਿੱਚ ਇਹ ਮੰ ਇਹ ਬਣੇ ਆ, ਮਿਨਿਸਟਰ ਬਣੇ ਆ, ਇਹ ਐਮ ਪੀ ਬਣੇ ਆ, ਲੇਕਿਨ ਇਸ ਤੋਂ ਪਹਿਲੀ ਟਰਮ ਦੇ ਵਿੱਚ ਇਹ ਪਾਰਲੀਮੈਂਟਰੀ ਸੈਕਟਰੀ ਸੀਗੇ ਅਤੇ ਆ ਇਸ ਵਾਰੀ ਇਹਨਾਂ ਨੂੰ ਫੁੱਲ ਫਲੈਜ ਜਿਹੜਾ ਕੈਬਨਿਟ ਮੰਤਰੀ ਦਾ ਜਿਹੜਾ ਅਹੁਦਾ ਮਿਲਿਆ।
ਧੰਨਵਾਦ।